ਤਾਂ ਦੇਸ਼ ਦੀ ਆਜ਼ਾਦੀ ਦੀ 79ਵੀਂ ਵਰ੍ਹੇਗੰਢ ਪੂਰੇ ਜਸ਼ਨਾਂ ਨਾਲ ਮਨਾਈ ਗਈ ਹੈ ਦੇਸ਼ ਭਰ ਵਿੱਚ। ਤੇ ਗੱਲ ਕਰ ਲਈਏ Amritsar ਵਿੱਚ ਗਾਂਧੀ ਗਰਾਊਂਡ ਵਿੱਚ ਜ਼ਿਲ੍ਹਾ ਪੱਧਰੀ ਸਮਾਗਮ ਆਯੋਜਿਤ ਕੀਤਾ ਗਿਆ, ਜਿੱਥੇ ਕਿ ਪੰਜਾਬ ਕੈਬਨਿਟ ਦੇ ਮੰਤਰੀ ਬਲਬੀਰ ਸਿੰਘ ਨੇ ਇੱਥੇ ਤਿਰੰਗਾ ਫਹਿਰਾਉਣ ਦੀ ਰਸਮ ਅਦਾ ਕੀਤੀ। ਇਸ ਤੋਂ ਬਾਅਦ ਆਜ਼ਾਦੀ ਘੁਲਾਟੀਆਂ ਦੇ ਪਰਿਵਾਰਾਂ ਨੂੰ ਸਨਮਾਨਿਤ ਕੀਤਾ ਗਿਆ। ਉਸ ਤੋਂ ਬਾਅਦ ਰੰਗਾਰੰਗ ਪ੍ਰੋਗਰਾਮ ਵਿੱਚ ਛੋਟੇ ਛੋਟੇ ਬੱਚਿਆਂ ਨੇ ਜਿਹੜਾ ਕਿ ਆਪਣੀ ਪੇਸ਼ਕਾਰੀ ਦਿੱਤੀ ਸੀ। ਨਾਲ ਹੋਰ ਵੀ ਜਿਮਨਾਸਟਿਕ ਦੇ ਪ੍ਰੋਗਰਾਮ ਵੀ ਜਿਹੜਾ ਕਿ ਇੱਥੇ ਆਯੋਜਿਤ ਕੀਤਾ ਗਿਆ ਔਰ ਉਸ ਤੋਂ ਬਾਅਦ
ਡਾਕਟਰ ਨੀਲਮ ਭਗਤ, ਡਾਕਟਰ
ਪ੍ਰਸ਼ੰਸਾ ਪੱਤਰ ਦੇ ਕੇ ਜਿਨ੍ਹਾਂ ਨੇ ਪੰਜਾਬ ਦੀ ਤਰੱਕੀ ਵਿੱਚ ਆਪਣਾ ਯੋਗਦਾਨ ਪਾਇਆ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ, ਸਿਹਤ ਮੰਤਰੀ ਪੰਜਾਬ ਵੱਲੋਂ। ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਕਿ ਬੱਚਿਆਂ ਵੱਲੋਂ ਵੀ ਬਹੁਤ ਸੁੰਦਰ ਪੇਸ਼ਕਾਰੀ ਜਿਹੜੀ ਕੀਤੀ ਗਈ ਹੈ। ਗਿੱਧਾ, ਭੰਗੜਾ ਤੇ ਹੋਰ ਕਲਚਰਲ ਪ੍ਰੋਗਰਾਮ ਦਾ ਜਿਹੜਾ ਕਿ ਆਯੋਜਨ ਕੀਤਾ ਗਿਆ, ਜਿੱਥੇ ਕਿ ਮੁੱਖ ਮਹਿਮਾਨ ਡਾਕਟਰ ਬਲਬੀਰ ਸਿੰਘ ਵੱਲੋਂ ਵੀ ਇਹਨਾਂ ਬੱਚਿਆਂ ਦੀ ਸ਼ਲਾਘਾ ਕੀਤੀ ਗਈ ਔਰ ਜੋ ਪੰਜਾਬ ਸਰਕਾਰ ਦੀਆਂ 3.5 ਸਾਲ ਦੀਆਂ ਪ੍ਰਾਪਤੀਆਂ ਨੇ, ਉਹਨਾਂ ਬਾਰੇ ਵੀ ਜਾਣਕਾਰੀ ਦਿੱਤੀ ਗਈ ਔਰ ਆਖਿਆ ਗਿਆ ਵੀ ਲਗਾਤਾਰ ਪੰਜਾਬ ਸਰਕਾਰ, ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਸੂਬੇ ਦੀ ਤਰੱਕੀ ਅਤੇ ਵਿਕਾਸ ਵਾਸਤੇ ਵੱਡੇ ਪ੍ਰੋਜੈਕਟ ਲਿਆ ਰਹੀ ਔਰ ਵੱਡੀਆਂ ਪੁਲਾਂਘਾਂ ਜਿਹੜੀਆਂ ਕਿ ਲਗਾਤਾਰ ਉਹ ਪੁੱਟੀਆਂ ਜਾ ਰਹੀਆਂ ਔਰ ਉਹਨਾਂ ਨੇ ਦੇਸ਼ ਭਰ ਦੇ ਲੋਕਾਂ ਨੂੰ ਅੱਜ ਦੇ ਦਿਹਾੜੇ ਦੀ ਵਧਾਈ ਦਿੱਤੀ।
ਤੇ ਅੱਜ ਮੌਕਾ ਹੈ ਕਿ ਅਸੀਂ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰੀਏ। ਉਦੋਂ ਸਾਡੇ ਜਿਹੜੇ ਆਜ਼ਾਦੀ ਘੁਲਾਟੀਏ ਸੀ, ਉਹ ਸਾਡੀ ਖਾਤਰ ਜੇਲ੍ਹਾਂ 'ਚ ਗਏ, ਕਾਲੇ ਪਾਣੀ ਗਏ, ਸੂਲੀਆਂ 'ਤੇ ਚੜ੍ਹੇ। ਉਦੋਂ ਦੇਸ਼ ਭਗਤੀ ਇਹ ਸੀ ਅਤੇ ਅੱਜ ਦੇਸ਼ ਭਗਤੀ ਇਹ ਆ ਕਿ ਉਹਨਾਂ ਨੇ ਜਿਹੜੀ ਆਜ਼ਾਦੀ ਕਿਹਾ ਸੀ ਸ਼ਹੀਦ ਆਜ਼ਮ ਭਗਤ ਸਿੰਘ ਨੇ ਕਿ ਤਿੰਨ ਕਿਸਮ ਦੀ ਹੁੰਦੀ ਹੈ। ਇੱਕ ਤਾਂ ਹੈਗੀ ਆ ਤੁਹਾਨੂੰ ਵੋਟ ਪਾਉਣ ਦੀ ਆਜ਼ਾਦੀ, ਜਿਹੜੀ ਸ਼ਾਇਦ ਅੱਜ ਉਹ ਵੀ ਖਤਰੇ ਵਿੱਚ ਆ, ਅਤੇ ਬਾਕੀ ਹੁੰਦੀ ਹੈ ਤੁਹਾਡੀ ਆਰਥਿਕ ਆਜ਼ਾਦੀ, ਸਮਾਜਿਕ ਆਜ਼ਾਦੀ। ਆਰਥਿਕ ਆਜ਼ਾਦੀ ਦਾ ਮਤਲਬ ਇਹ ਆ ਕਿ ਸਾਰੇ ਬੱਚਿਆਂ ਨੂੰ ਵਧੀਆ ਸਿੱਖਿਆ ਮਿਲੇ, ਮਤਲਬ ਉਹਨਾਂ ਦਾ ਧਰਮ, ਜਾਤ ਕੋਈ ਉਹਦੇ 'ਚ ਬੰਧਨ ਨਾ ਹੋਵੇ, ਕੋਈ ਗਰੀਬੀ ਰੇਖਾ ਤੋਂ ਨੀਚੇ ਉੱਪਰ ਹੈ, ਸਾਰਿਆਂ ਨੂੰ ਵਧੀਆ ਸਿੱਖਿਆ ਮਿਲੇ, ਇਹ ਵੀ ਦੇਸ਼ ਭਗਤੀ ਆ। ਬੱਚੇ ਪੜ੍ਹ ਲਿਖ ਕੇ ਰੁਜ਼ਗਾਰ ਲੈਣ, ਉਹ ਜਿਹੜੀ ਬੇਰੁਜ਼ਗਾਰੀ ਤੋਂ ਆਜ਼ਾਦੀ ਉਹਨਾਂ ਨੂੰ ਮਿਲੇ। ਇਸੇ ਤਰ੍ਹਾਂ ਬਿਮਾਰੀ ਤੋਂ ਔਰ ਸ਼ਹਿਰਾਂ ਦੇ ਵਿੱਚ ਸਾਰੀਆਂ ਬੁਨਿਆਦੀ ਸਹੂਲਤਾਂ ਲੋਕਾਂ ਨੂੰ ਮਿਲਣ, ਗੰਦਗੀ ਤੋਂ, ਬਿਮਾਰੀਆਂ ਤੋਂ ਆਜ਼ਾਦੀ ਮਿਲੇ। ਕੋਈ ਬੰਦਾ ਕੀ ਖਾਂਦਾ, ਕੀ ਉਹ ਪਕਾਉਂਦਾ ਘਰ ਦੇ ਵਿੱਚ, ਕਿਹਦੇ ਨਾਲ ਵਿਆਹ ਕਰਾਉਂਦਾ, ਇਹ ਸਾਰੇ ਮਤਲਬ ਜਿਹੜੇ ਧਰਮਾਂ ਤੋਂ ਉੱਪਰ ਉੱਠ ਕੇ ਜਿਹੜੀ ਹੈਗੀ ਆ, ਹਰ ਇੱਕ ਇਨਸਾਨ ਦਾ ਇਹ ਹੱਕ ਹੈ, ਉਹਨੂੰ ਸਮਾਜਿਕ ਆਜ਼ਾਦੀ। ਸਾਰੇ ਆਪਾਂ ਮਿਲ ਕੇ, ਜੇ ਸਾਡੇ ਸਾਰੇ ਸਮਾਜ, ਸਾਰੇ ਫਿਰਕੇ ਸਾਡੇ ਇਕੱਠੇ ਮਿਲ ਕੇ ਕੋਸ਼ਿਸ਼ ਕਰਨਗੇ ਤਾਂ ਇਸ ਦੇਸ਼ ਨੂੰ, ਪੰਜਾਬ ਨੂੰ ਅੱਗੇ ਵਧਣ ਤੋਂ ਕੋਈ ਨਹੀਂ ਰੋਕ ਸਕਦਾ। ਸੋ ਇਸ ਵੇਲੇ ਇਹ ਵੀ ਇੱਕ ਸੱਚੀ ਦੇਸ਼ ਭਗਤੀ ਆ ਕਿ ਲੋਕਾਂ ਦਾ ਆਪਸ ਵਿੱਚ ਮੇਲ ਮਿਲਾਪ ਵਧਾਈਏ ਆਪਾਂ, ਆਪਸ ਵਿੱਚ ਪਿਆਰ ਹੋਵੇ। ਸਾਡਾ ਜਿਹੜਾ ਸੱਭਿਆਚਾਰ ਵੀ ਇਹੀ ਆ। ਸਾਡੇ ਗੁਰੂਆਂ ਨੇ ਜਿਹੜੀ ਸਰਬੱਤ ਦੇ ਭਲੇ ਦੀ ਗੱਲ ਕੀਤੀ ਆ, ਅਸੀਂ ਗੁਰੂਆਂ ਦੀ ਵੀ ਜਿਹੜਾ ਹੁਕਮ ਹੈ ਉਹਨੂੰ ਮੰਨੀਏ, ਸਰਬੱਤ ਦੇ ਭਲੇ ਦੀ ਗੱਲ ਕਰੀਏ।
ਔਰ ਸਾਰੇ ਜਣੇ ਇਕੱਠੇ ਹੋ ਕੇ ਹੰਭਲਾ ਮਾਰੀਏ ਤੇ ਆਪਣੇ ਪੰਜਾਬ ਨੂੰ ਜਿਹੜੀ ਸ਼ਹੀਦਾਂ ਨੇ ਜਿਹੜਾ ਉਹਨਾਂ ਨੇ ਕੰਮ ਸ਼ੁਰੂ ਕੀਤਾ ਸੀਗਾ, ਜਿਹੜੀ ਆਰਥਿਕ ਤੇ ਸਮਾਜਿਕ ਸਾਡੀ ਜਿਹੜੀ ਹੈਗੀ ਆ ਆਜ਼ਾਦੀ ਹੈਗੀ ਆ, ਉਹ ਅਸੀਂ ਹਰ ਘਰ ਤੱਕ ਖੁਸ਼ਹਾਲੀ, ਜਿਹਨੂੰ ਅਸੀਂ ਰੰਗਲਾ ਪੰਜਾਬ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਬਣਾਉਣਾ ਚਾਹੁੰਦੇ ਆ, ਉਹਦੇ ਵਾਸਤੇ ਉਹ ਤਾਂ ਹੀ ਹੋਏਗਾ ਜੇ ਪੰਜਾਬ ਪੜ੍ਹਿਆ ਲਿਖਿਆ ਹੋਏਗਾ, ਨਸ਼ਾ ਮੁਕਤ ਹੋਏਗਾ ਔਰ ਇੱਥੇ ਇੰਡਸਟਰੀ ਆਏਗੀ, ਕਿਸਾਨ ਪ੍ਰਫੁੱਲਤ ਹੋਣਗੇ ਔਰ ਜਿਹੜੇ ਆਪਾਂ ਨੂੰ ਬੱਚਿਆਂ ਲਈ ਰੁਜ਼ਗਾਰ ਪੈਦਾ ਹੋਏਗਾ, ਹਰ ਘਰ ਦੇ ਵਿੱਚ ਜਿਹੜਾ ਹੈਗਾ ਉਹ ਕੋਈ ਸਰਕਾਰੀ ਜਾਂ ਪ੍ਰਾਈਵੇਟ ਨੌਕਰੀਆਂ, ਉਹਦਾ ਲਾਭ ਪਹੁੰਚੇਗਾ ਲੋਕਾਂ ਤੱਕ। ਇਹ ਅਸਲੀ ਅੱਜ ਦੀ ਜਿਹੜੀ ਦੇਸ਼ ਭਗਤੀ ਹੈ ਇਹ ਆ। ਤੇ ਮੈਂ ਉਮੀਦ ਕਰਦਾ ਕਿ ਅਸੀਂ ਇਕੱਠੇ ਹੋ ਕੇ ਅਸੀਂ ਪੂਰੀ ਦੁਨੀਆ ਨਾਲ ਲੋਹਾ ਲੈ ਸਕਦੇ ਹਾਂ ਜੇ ਅਸੀਂ ਆਪਸ ਦੇ ਵਿੱਚ ਦੇਸ਼ ਦੇ ਸਾਰੇ ਫਿਰਕੇ, ਸਾਰੇ ਧਰਮਾਂ ਦੇ, ਸਾਰੀਆਂ ਅਲੱਗ-ਅਲੱਗ ਭਾਸ਼ਾ ਬੋਲਣ ਵਾਲੇ, ਅਲੱਗ-ਅਲੱਗ ਰੀਜਨਸ ਦੇ ਬੰਦੇ ਜਿਹੜੇ ਹੈਗੇ, ਸਾਰੇ ਅਸੀਂ ਇਕੱਠੇ ਹੋ ਕੇ ਕੋਸ਼ਿਸ਼ ਕਰਾਂਗੇ ਤਾਂ ਫਿਰ ਬਣੇਗਾ ਜਿਹੜਾ ਆਪਣਾ ਦੇਸ਼ ਆ, ਸਾਡਾ ਨੰਬਰ 1 ਦੇਸ਼ ਬਣੇਗਾ। ਬਹੁਤ ਬਹੁਤ ਧੰਨਵਾਦ ਜੀ।
ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, Amritsar. ਤਾਂ ਦੇਸ਼ ਦੀ ਆਜ਼ਾਦੀ ਦੀ 79ਵੀਂ ਵਰ੍ਹੇਗੰਢ ਪੂਰੇ ਜਸ਼ਨਾਂ ਨਾਲ ਮਨਾਈ ਗਈ ਹੈ ਦੇਸ਼ ਭਰ ਵਿੱਚ। ਤੇ ਗੱਲ ਕਰ ਲਈਏ Amritsar ਵਿੱਚ ਗਾਂਧੀ ਗਰਾਊਂਡ ਵਿੱਚ ਜ਼ਿਲ੍ਹਾ ਪੱਧਰੀ ਸਮਾਗਮ ਆਯੋਜਿਤ ਕੀਤਾ ਗਿਆ, ਜਿੱਥੇ ਕਿ ਪੰਜਾਬ ਕੈਬਨਿਟ ਦੇ ਮੰਤਰੀ ਬਲਬੀਰ ਸਿੰਘ ਨੇ ਇੱਥੇ ਤਿਰੰਗਾ ਫਹਿਰਾਉਣ ਦੀ ਰਸਮ ਅਦਾ ਕੀਤੀ। ਇਸ ਤੋਂ ਬਾਅਦ ਆਜ਼ਾਦੀ ਘੁਲਾਟੀਆਂ ਦੇ ਪਰਿਵਾਰਾਂ ਨੂੰ ਸਨਮਾਨਿਤ ਕੀਤਾ ਗਿਆ। ਉਸ ਤੋਂ ਬਾਅਦ ਰੰਗਾਰੰਗ ਪ੍ਰੋਗਰਾਮ ਵਿੱਚ ਛੋਟੇ ਛੋਟੇ ਬੱਚਿਆਂ ਨੇ ਜਿਹੜਾ ਕਿ ਆਪਣੀ ਪੇਸ਼ਕਾਰੀ ਦਿੱਤੀ ਸੀ, ਨਾਲ ਹੋਰ ਵੀ ਜਿਮਨਾਸਟਿਕ ਦੇ ਪ੍ਰੋਗਰਾਮ ਵੀ ਜਿਹੜਾ ਕਿ ਇੱਥੇ ਆਯੋਜਿਤ ਕੀਤਾ ਗਿਆ। ਔਰ ਉਸ ਤੋਂ ਬਾਅਦ
ਡਾਕਟਰ ਨੀਲਮ ਭਗਤ, ਡਾਕਟਰ
ਪ੍ਰਸ਼ੰਸਾ ਪੱਤਰ ਦੇ ਕੇ ਜਿਨ੍ਹਾਂ ਨੇ ਪੰਜਾਬ ਦੀ ਤਰੱਕੀ ਵਿੱਚ ਆਪਣਾ ਯੋਗਦਾਨ ਪਾਇਆ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ, ਸਿਹਤ ਮੰਤਰੀ ਪੰਜਾਬ ਵੱਲੋਂ। ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਕਿ ਬੱਚਿਆਂ ਵੱਲੋਂ ਵੀ ਬਹੁਤ ਸੁੰਦਰ ਪੇਸ਼ਕਾਰੀ ਜਿਹੜੀ ਕੀਤੀ ਗਈ ਹੈ, ਗਿੱਧਾ, ਭੰਗੜਾ ਤੇ ਹੋਰ ਕਲਚਰਲ ਪ੍ਰੋਗਰਾਮ ਦਾ ਜਿਹੜਾ ਕਿ ਆਯੋਜਨ ਕੀਤਾ ਗਿਆ, ਜਿੱਥੇ ਕਿ ਮੁੱਖ ਮਹਿਮਾਨ ਡਾਕਟਰ ਬਲਬੀਰ ਸਿੰਘ ਵੱਲੋਂ ਵੀ ਇਹਨਾਂ ਬੱਚਿਆਂ ਦੀ ਸ਼ਲਾਘਾ ਕੀਤੀ ਗਈ ਔਰ ਜੋ ਪੰਜਾਬ ਸਰਕਾਰ ਦੀਆਂ 3.5 ਸਾਲ ਦੀਆਂ ਪ੍ਰਾਪਤੀਆਂ ਨੇ ਉਹਨਾਂ ਬਾਰੇ ਵੀ ਜਾਣਕਾਰੀ ਦਿੱਤੀ ਗਈ ਔਰ ਆਖਿਆ ਗਿਆ ਵੀ ਲਗਾਤਾਰ ਪੰਜਾਬ ਸਰਕਾਰ, ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਸੂਬੇ ਦੀ ਤਰੱਕੀ ਅਤੇ ਵਿਕਾਸ ਵਾਸਤੇ ਵੱਡੇ ਪ੍ਰੋਜੈਕਟ ਲਿਆ ਰਹੀ ਔਰ ਵੱਡੀਆਂ ਪੁਲਾਂਘਾਂ ਜਿਹੜੀਆਂ ਕਿ ਲਗਾਤਾਰ ਉਹ ਪੁੱਟੀਆਂ ਜਾ ਰਹੀਆਂ ਔਰ ਉਹਨਾਂ ਨੇ ਦੇਸ਼ ਭਰ ਦੇ ਲੋਕਾਂ ਨੂੰ ਅੱਜ ਦੇ ਦਿਹਾੜੇ ਦੀ ਵਧਾਈ ਦਿੱਤੀ।
ਤੇ ਅੱਜ ਮੌਕਾ ਹੈ ਕਿ ਅਸੀਂ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰੀਏ। ਉਦੋਂ ਸਾਡੇ ਜਿਹੜੇ ਆਜ਼ਾਦੀ ਘੁਲਾਟੀਏ ਸੀ, ਉਹ ਸਾਡੀ ਖਾਤਰ ਜੇਲ੍ਹਾਂ 'ਚ ਗਏ, ਕਾਲੇ ਪਾਣੀ ਗਏ, ਸੂਲੀਆਂ 'ਤੇ ਚੜ੍ਹੇ। ਉਦੋਂ ਦੇਸ਼ ਭਗਤੀ ਇਹ ਸੀ ਤੇ ਅੱਜ ਦੇਸ਼ ਭਗਤੀ ਇਹ ਆ ਕਿ ਉਹਨਾਂ ਨੇ ਜਿਹੜੀ ਆਜ਼ਾਦੀ ਕਿਹਾ ਸੀ ਸ਼ਹੀਦ ਆਜ਼ਮ ਭਗਤ ਸਿੰਘ ਨੇ ਕਿ ਤਿੰਨ ਕਿਸਮ ਦੀ ਹੁੰਦੀ ਹੈ। ਇੱਕ ਤਾਂ ਹੈਗੀ ਆ ਤੁਹਾਨੂੰ ਵੋਟ ਪਾਉਣ ਦੀ ਆਜ਼ਾਦੀ, ਜਿਹੜੀ ਸ਼ਾਇਦ ਅੱਜ ਉਹ ਵੀ ਖਤਰੇ ਵਿੱਚ ਆ, ਤੇ ਬਾਕੀ ਹੁੰਦੀ ਹੈ ਤੁਹਾਡੀ ਆਰਥਿਕ ਆਜ਼ਾਦੀ, ਸਮਾਜਿਕ ਆਜ਼ਾਦੀ। ਆਰਥਿਕ ਆਜ਼ਾਦੀ ਦਾ ਮਤਲਬ ਇਹ ਆ ਕਿ ਸਾਰੇ ਬੱਚਿਆਂ ਨੂੰ ਵਧੀਆ ਸਿੱਖਿਆ ਮਿਲੇ, ਮਤਲਬ ਉਹਨਾਂ ਦਾ ਧਰਮ, ਜਾਤ ਕੋਈ ਉਹਦੇ 'ਚ ਬੰਧਨ ਨਾ ਹੋਵੇ, ਕੋਈ ਗਰੀਬੀ ਰੇਖਾ ਤੋਂ ਨੀਚੇ ਉੱਪਰ ਹੈ, ਸਾਰਿਆਂ ਨੂੰ ਵਧੀਆ ਸਿੱਖਿਆ ਮਿਲੇ, ਇਹ ਵੀ ਦੇਸ਼ ਭਗਤੀ ਆ। ਬੱਚੇ ਪੜ੍ਹ ਲਿਖ ਕੇ ਰੁਜ਼ਗਾਰ ਲੈਣ, ਉਹ ਜਿਹੜੀ ਬੇਰੁਜ਼ਗਾਰੀ ਤੋਂ ਆਜ਼ਾਦੀ ਉਹਨਾਂ ਨੂੰ ਮਿਲੇ। ਇਸੇ ਤਰ੍ਹਾਂ ਬਿਮਾਰੀ ਤੋਂ ਔਰ ਸ਼ਹਿਰਾਂ ਦੇ ਵਿੱਚ ਸਾਰੀਆਂ ਬੁਨਿਆਦੀ ਸਹੂਲਤਾਂ ਲੋਕਾਂ ਨੂੰ ਮਿਲਣ, ਗੰਦਗੀ ਤੋਂ, ਬਿਮਾਰੀਆਂ ਤੋਂ ਆਜ਼ਾਦੀ ਮਿਲੇ। ਕੋਈ ਬੰਦਾ ਕੀ ਖਾਂਦਾ, ਕੀ ਉਹ ਪਕਾਉਂਦਾ ਘਰ ਦੇ ਵਿੱਚ, ਕਿਹਦੇ ਨਾਲ ਵਿਆਹ ਕਰਾਉਂਦਾ, ਇਹ ਸਾਰੇ ਮਤਲਬ ਜਿਹੜੇ ਧਰਮਾਂ ਤੋਂ ਉੱਪਰ ਉੱਠ ਕੇ ਜਿਹੜੀ ਹੈਗੀ ਆ, ਹਰ ਇੱਕ ਇਨਸਾਨ ਦਾ ਇਹ ਹੱਕ ਹੈ, ਉਹਨੂੰ ਸਮਾਜਿਕ ਆਜ਼ਾਦੀ। ਸਾਰੇ ਆਪਾਂ ਮਿਲ ਕੇ, ਜੇ ਸਾਡੇ ਸਾਰੇ ਸਮਾਜ, ਸਾਰੇ ਫਿਰਕੇ ਸਾਡੇ ਇਕੱਠੇ ਮਿਲ ਕੇ ਕੋਸ਼ਿਸ਼ ਕਰਨਗੇ ਤਾਂ ਇਸ ਦੇਸ਼ ਨੂੰ, ਪੰਜਾਬ ਨੂੰ ਅੱਗੇ ਵਧਣ ਤੋਂ ਕੋਈ ਨਹੀਂ ਰੋਕ ਸਕਦਾ। ਸੋ ਇਸ ਵੇਲੇ ਇਹ ਵੀ ਇੱਕ ਸੱਚੀ ਦੇਸ਼ ਭਗਤੀ ਆ ਕਿ ਲੋਕਾਂ ਦਾ ਆਪਸ ਵਿੱਚ ਮੇਲ ਮਿਲਾਪ ਵਧਾਈਏ ਆਪਾਂ, ਆਪਸ ਵਿੱਚ ਪਿਆਰ ਹੋਵੇ। ਸਾਡਾ ਜਿਹੜਾ ਸੱਭਿਆਚਾਰ ਵੀ ਇਹੀ ਆ, ਸਾਡੇ ਗੁਰੂਆਂ ਨੇ ਜਿਹੜੀ ਸਰਬੱਤ ਦੇ ਭਲੇ ਦੀ ਗੱਲ ਕੀਤੀ ਆ, ਅਸੀਂ ਗੁਰੂਆਂ ਦੀ ਵੀ ਜਿਹੜਾ ਹੁਕਮ ਹੈ ਉਹਨੂੰ ਮੰਨੀਏ, ਸਰਬੱਤ ਦੇ ਭਲੇ ਦੀ ਗੱਲ ਕਰੀਏ ਔਰ ਸਾਰੇ ਜਣੇ ਇਕੱਠੇ ਹੋ ਕੇ ਹੰਭਲਾ ਮਾਰੀਏ ਤੇ ਆਪਣੇ ਪੰਜਾਬ ਨੂੰ ਜਿਹੜੀ ਸ਼ਹੀਦਾਂ ਨੇ ਜਿਹੜਾ ਉਹਨਾਂ ਨੇ ਕੰਮ ਸ਼ੁਰੂ ਕੀਤਾ ਸੀਗਾ, ਜਿਹੜੀ ਆਰਥਿਕ ਤੇ ਸਮਾਜਿਕ ਸਾਡੀ ਜਿਹੜੀ ਹੈਗੀ ਆ ਆਜ਼ਾਦੀ ਹੈਗੀ ਆ, ਉਹ ਅਸੀਂ ਹਰ ਘਰ ਤੱਕ ਖੁਸ਼ਹਾਲੀ, ਜਿਹਨੂੰ ਅਸੀਂ ਰੰਗਲਾ ਪੰਜਾਬ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਬਣਾਉਣਾ ਚਾਹੁੰਦੇ ਆ, ਉਹਦੇ ਵਾਸਤੇ ਉਹ ਤਾਂ ਹੀ ਹੋਏਗਾ ਜੇ ਪੰਜਾਬ ਪੜ੍ਹਿਆ ਲਿਖਿਆ ਹੋਏਗਾ, ਨਸ਼ਾ ਮੁਕਤ ਹੋਏਗਾ ਔਰ ਇੱਥੇ ਇੰਡਸਟਰੀ ਆਏਗੀ, ਕਿਸਾਨ ਪ੍ਰਫੁੱਲਤ ਹੋਣਗੇ ਔਰ ਜਿਹੜੇ ਆਪਾਂ ਨੂੰ ਬੱਚਿਆਂ ਲਈ ਰੁਜ਼ਗਾਰ ਪੈਦਾ ਹੋਏਗਾ, ਹਰ ਘਰ ਦੇ ਵਿੱਚ ਜਿਹੜਾ ਹੈਗਾ ਉਹ ਕੋਈ ਸਰਕਾਰੀ ਜਾਂ ਪ੍ਰਾਈਵੇਟ ਨੌਕਰੀਆਂ, ਉਹਦਾ ਲਾਭ ਪਹੁੰਚੇਗਾ ਲੋਕਾਂ ਤੱਕ। ਇਹ ਅਸਲੀ ਅੱਜ ਦੀ ਜਿਹੜੀ ਦੇਸ਼ ਭਗਤੀ ਹੈ ਇਹ ਆ। ਤੇ ਮੈਂ ਉਮੀਦ ਕਰਦਾ ਕਿ ਅਸੀਂ ਇਕੱਠੇ ਹੋ ਕੇ ਅਸੀਂ ਪੂਰੀ ਦੁਨੀਆ ਨਾਲ ਲੋਹਾ ਲੈ ਸਕਦੇ ਹਾਂ ਜੇ ਅਸੀਂ ਆਪਸ ਦੇ ਵਿੱਚ ਦੇਸ਼ ਦੇ ਸਾਰੇ ਫਿਰਕੇ, ਸਾਰੇ ਧਰਮਾਂ ਦੇ, ਸਾਰੀਆਂ ਅਲੱਗ-ਅਲੱਗ ਭਾਸ਼ਾ ਬੋਲਣ ਵਾਲੇ, ਅਲੱਗ-ਅਲੱਗ ਰੀਜਨਸ ਦੇ ਬੰਦੇ ਜਿਹੜੇ ਹੈਗੇ, ਸਾਰੇ ਅਸੀਂ ਇਕੱਠੇ ਹੋ ਕੇ ਕੋਸ਼ਿਸ਼ ਕਰਾਂਗੇ ਤਾਂ ਫਿਰ ਬਣੇਗਾ ਜਿਹੜਾ ਆਪਣਾ ਦੇਸ਼ ਆ, ਸਾਡਾ ਨੰਬਰ 1 ਦੇਸ਼ ਬਣੇਗਾ। ਬਹੁਤ ਬਹੁਤ ਧੰਨਵਾਦ ਜੀ।
ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, Amritsar.